ਸ਼੍ਰੀ ਮੁਕਸਰ ਸਾਹਿਬ ਜ਼ਿਲ੍ਹੇ ਦੇ ਹਲਕਾ ਗਿੱਦੜਬਾਹ ਦੇ ਪਿੰਡ ਪਲਾਈਆਣਾ ਤੋਂ ਇੱਕ ਬੇਹਦੀ ਹੈਰਾਨ ਕਰ ਦੇਣ ਵਾਲੀ ਵੀਡੀਓ ਸਾਹਮਣੇ ਆਈ ਹੈ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਤੇਜ਼ੀ ਨਾਲ ਵਾਇਰਲ ਹੋਈ ਹੈ ਜਿਸ ਦੇ ਵਿੱਚ ਦੇਖਿਆ ਗਿਆ ਹੈ ਕਿ ਇੱਕ ਆਂਡੇ ਵਿਚਣ ਵਾਲੇ ਸਾਕਸ਼ ਦੇ ਨਾਲ ਕਿਵੇਂ ਕਾਰ ਵਾਲਿਆਂ ਨੇ ਠੱਗੀ ਮਾਰੀ ਦਰਅਸਲ ਇੱਕ ਕਾਰ ਦੇ ਵਿੱਚੋਂ ਸਾਕਸ਼ ਉਤਰ ਕੇ ਆਉਂਦਾ ਹੈ ਤੇ ਆਂਡਿਆਂ ਵਾਲੇ ਦੇ ਕੋਲ ਛੀਟ ਰਿਹਾ ਆਂਡਿਆਂ ਦੀ ਮੰਗੀਆਂ ਚਾਹੁੰਦੀਆਂ ਨੇ ਜਿਵੇਂ ਹੀ ਆਂਡਿਆਂ ਵਾਲਾ ਸਾਰੀਆਂ ਟਰੇਆਂ ਨੂੰ ਲੈ ਕੇ ਗੱਡੀ ਦੇ ਵਿੱਚ ਰੱਖਦਾ ਹੈ ਤਾਂ ਗੱਡੀ ਵਾਲਾ ਬੜੀ ਹੀ ਚਲਾਕੀ ਦੇ ਨਾਲ ਹੋਰ ਸਮਾਨ ਦੀ ਡਿਮਾਂਡ ਕਰਦਾ ਹੈ ਅਤੇ ਇਸ ਤੋਂ ਬਾਅਦ ਦੇਖੋ ਕਿਦਾਂ ਫਰਾਰ ਹੋ ਜਾਂਦਾ ਤੇ ਫਰਾਰ ਹੋਣ ਤੋਂ ਬਾਅਦ ਜਦੋਂ ਵੀਡੀਓ ਵਾਇਰਲ ਹੋਈ ਤਾਂ ਉਹੀ ਫਰਾਰਕਾਰ ਸਵਾਰ ਵਾਪਸ ਉਹੀ ਜਗ੍ਹਾ ਦੇ ਉੱਤੇ ਪਹੁੰਚ ਕੇ ਕੈਮਰੇ ਮੂਰੇ ਆ ਕੇ ਆਪਣੀ ਸਫਾਈ ਦਿੰਦਾ ਇਸ ਨਾਲ ਹੀ ਇੱਕ ਵਾਰ ਆਪਾਂ ਨਜ਼ਰ ਪਾਉਨੇ ਆ ਬਿਆਨ ਦੇ ਉੱਤੇ ਵੀ ਸਤਿ ਸ੍ਰੀ ਅਕਾਲ ਦੋਸਤੋ ਰਾਤ ਨੂੰ ਜਿਹੜੀ ਵੀਡੀਓ ਵਾਇਰਲ ਹੋਈ ਸੀ ਬਈ ਅੰਡੇ ਚੋਰੀ ਹੋ ਗਏ ਹਨਾ ਉਹ ਬਾਈ ਆਇਆ ਤੇ ਉਹਦੇ ਨਾਲ ਬਾਈ ਨਾਲ ਗੱਲਬਾਤ ਕਰਾਂਗੇ ਬਈ ਕੀ ਗੱਲਬਾਤ ਹੋਈ ਸੀਗੀ ਹਨਾ ਬਈ ਗੱਡੀ ਭਜਾ ਕੇ ਲੈ ਗਏ ਕਾਫੀ ਉਹ ਵੀਡੀਓ ਵਾਇਰਲ ਹੋਈ ਹੈ ਤੇ ਕੀ ਗੱਲਬਾਤ ਹੈ ਆਪਾਂ ਖੜੇ ਆ ਭਲਾਈਆਂ ਨੇ ਬਰਾਡ ਪੋਲਟਰੀ ਫਾਰਮ ਤੇ ਤੇ ਆ ਆ ਸੀਗਾ ਰਾਤ ਕਰਿੰਦਾ ਵੀ ਆਹਾ ਸੀ ਬਈ ਕੀ ਹਾਲ ਹੈ ਬਾਈ ਠੀਕ ਹੈ ਬਾਈ ਵਧੀਆ ਵਧੀਆ ਬਾਈ ਨਾਮ ਤੇ ਪਿੰਡ ਦੱਸ ਦਿਓ ਜੀ ਪਿੰਡ ਸਾਹ ਚੰਦਾ ਨਾਮ ਕੁਲਦੀਪ ਸਿੰਘ ਜੀ ਰਾਤ ਬਈ ਉਹ ਕੀ ਘਟਨਾ ਹੋਈ ਸੀ ਕਿ ਕੀ ਚੱਕਰ ਬਣ ਗਿਆ ਬਈ ਅਸੀਂ ਨਾ ਇਥੋਂ ਆਂਡੇ ਲੈ ਕੇ ਗਏ ਸੀਗੇ ਛੇਟ ਰਿਆਂ ਹਾਂਜੀ ਤੇ ਆਪਣੇ ਸਕੈਨਰ ਤੇ ਪਹਿਲੇ ਸਕੈਨਰ ਤੇ ਪੇਮੈਂਟ ਹੋਈ ਨਹੀਂ ਸੀ ਜਿਹੜਾ ਮੇਰੇ ਨਾਲ ਮੁੰਡਾ ਸੀ ਉਹ ਕਹਿੰਦਾ ਆਪਣੀ ਪੇਮੈਂਟ ਹੋ ਗਈ ਚਲੋ ਜੀ ਅਸੀਂ ਮੁੜ ਕੇ ਉਹ ਮੰਨ ਲਓ ਇਥੋਂ ਤੁਰ ਗਏ ਜਾਵੜੇ ਤੇ ਉਹਦੇ ਬਾਅਦ ਅੱਧੇ ਘੰਟੇ ਬਾਅਦ 25 ਮਿੰਟਾ ਬਾਅਦ ਉਹ ਪੇਮੈਂਟ 2100 ਰੁਪਿਆ ਸਾਡੇ ਕੋਲੇ ਵਾਪਸ ਹੀ ਆ ਗਈ ਜਦੋਂ ਸਾਡੇ ਕੋਲ ਪੇਮੈਂਟ ਵਾਪਸ ਆ ਗਈ ਉਦੋਂ ਅਸੀਂ ਮੁੜਿਆਏ ਅਸੀਂ ਅਗੇ ਵੀ ਪੇਮੈਂਟ ਉਹਨਾਂ ਹੀ ਦੇਖ ਕੇ ਆਈ 2100 ਰੁਪਿਆ ਜਦੋਂ ਅਸੀਂ ਵਾਪਸ ਆਏ ਫਾਰਮ ਬੰਦ ਸੀਗਾ ਤੇ ਬਾਈ ਦਾ ਨੰਬਰ ਵੀ ਸਾਡੇ ਕੋਲ ਹੈ ਨਹੀਂ ਸੀਗਾ ਤੇ ਬਾਅਦ ਚ ਅਸੀਂ ਬੋਰਡ ਤੋਂ ਨੰਬਰ ਪੜਿਆ ਨੰਬਰ ਪੜ ਕੇ ਬਾਈ ਨੂੰ ਫੋਨ ਲਾਇਆ ਤੇ ਬਾਈ ਜੀ ਕਹਿੰਦੇ ਹੁਣ ਤਾਂ ਥੋੜੀ ਵੀਡੀਓ ਵਾਇਰਲ ਹੋ ਗਈ ਤੁਸੀਂ ਵੀਡੀਓ ਦੇਖ ਕੇ ਆਏ ਆ ਅਸੀਂ ਹੈਗਾ ਨਹੀਂ ਜੀ ਅਸੀਂ ਵੀਡੀਓ ਦੇਖ ਕੇ ਨਹੀਂ ਆਏ ਅਸੀਂ ਤਾਂ ਮੰਨ ਲਓ ਵੀ ਸਾਡੇ ਕੋਲ ਪੈਸੇ ਵਾਪਸ ਆ ਗਏ ਨਾ ਇਸ ਤਰ੍ਹਾਂ ਕਿਥੋਂ ਬਾਈ ਕਿੱਥੋਂ ਆਏ ਸੀ ਕਾਲੀ ਜੀ ਸੀਗੇ ਤੁਸੀਂ ਨਹੀਂ ਆਪ ਕੋ ਬੰਦਾ ਨਾ ਪੁੱਛਦਾ ਹੁੰਦਾ ਜੀ ਸਟੈਂਡ ਕਰਕੇ ਵੀ ਪੈਸੇ ਆ ਬਥੇਂਦੇ ਤੇ ਰਾਤ ਕੀ ਗੱਲਬਾਤ ਹੋਈ ਸੀ ਬਾਈ ਨਾਲ ਹੋ ਗਈ ਸੀ ਬਾਈ ਨਾਲ ਰਾਤ ਗੱਲ ਹੋਈ ਸੀ ਬਾਈ ਕਹਿੰਦਾ ਵੀ ਹੁਣ ਤਾਂ ਵੀਡੀਓ ਵਾਇਰਲ ਹੋ ਗਈ ਤੁਸੀਂ ਵੀਡੀਓ ਦੇਖ ਕੇ ਆਏ ਸੀ ਆਪਾਂ ਸੁਭਾਹ ਗੱਲ ਕਰਾਂਗੇ ਕਹਿੰਦਾ ਤੇ ਫਿਰ ਅਸੀਂ ਕਿਹਾ ਵੀ ਸੁ ਆਪਣੇ ਭਲਾਈਆਂ ਦੇ ਵਿੱਚ ਪੰਸਾਹ ਸਾਹਿਬ ਨਾਲ ਬਚਾਰ ਸਿੰਘ ਸੰਧੂ ਕਾਲੀ ਦਲ ਲੋਕ ਪਰਵੰਸੀ ਉਹਨਾਂ ਨਾਲ ਗੱਲ ਕਰਾਉਂਦੇ ਆ ਬਾਈ ਕਹਿੰਦਾ ਗੱਲ ਕਰਾ ਦਿਓ ਕੋਈ ਗੱਲ ਨਹੀਂ ਮੈਂ ਵੀਡੀਓ ਡਿਲੀਟ ਮਾਰ ਦੂੰਗਾ ਤੇ ਅਸੀਂ ਉਹਨਾਂ ਨੂੰ ਫੋਨ ਲਾਇਆ ਉਹ ਸੁੱਤੇ ਪਏ ਸੀ ਕਰਦੇ ਨੇ ਫੋਨ ਚੱਕਿਆ ਉਹ ਕਹਿੰਦੇ ਕਿ ਸੁੱਤੇ ਪਏ ਕਾਫੀ ਨਹੀਂ ਰਹੋ ਗਿਆ ਸੀ ਹਾਂ ਜੀ ਹਾਂ ਜੀ ਕਾਫੀ ਨੇਰਾ ਹੋ ਗਿਆ ਸੀ ਤੇ ਵੀ ਉਹ ਕਹਿੰਦੇ ਸੁਭਾਹ ਆ ਜਾਓ ਫਿਰ ਅਸੀਂ ਸੁ ਸ਼ੁਰੂ ਉਸ ਕਰਕੇ ਹੀ ਬਾਅਦ ਚ ਹੋ ਗਿਆ ਇਹ ਬਈ ਕਿਤੇ ਨਾ ਕਿਤੇ ਤੁਹਾਡੀ ਜਲਦਬਾਜੀ ਚ ਗਲਤੀ ਤਾਂ ਹੈਗੀ ਨਾ ਜਲਦਬਾਜੀ ਚ ਹੋ ਗਿਆ ਜੀ ਉਹ ਕਹਿੰਦਾ ਵੀ ਆਪਣੀ ਪੇਮੈਂਟ ਪੈ ਗਈ ਤੇ ਉਹਦੇ ਬਾਅਦ ਅਸੀਂ ਤੁਰ ਗਏ ਇਹ ਕਿਉਂਕਿ ਨਾ ਬਾਈ ਦੇ ਪਹਿਲਾਂ ਵੀ ਮੁਰਗੀ ਤੇ ਟ੍ਰੇ ਇਥੋਂ ਹੋਈਆਂ ਆਏ ਨੇ ਅੱਕੀ ਨਹੀਂ ਕੈਮਰਾ ਲਵਾਇਆ ਲੋਕ ਮੰਨਦੇ ਨਹੀਂ ਸੀ ਕਹਿੰਦੇ ਯਾਰ ਤੂੰ ਉਹੀ ਗੱਪ ਮਾਰ ਦਿੰਦਾ ਉਹਨਾਂ ਨਾਲ ਹਾਂ ਜੀ ਹਾਂ ਜੀ ਬਾਕੀ ਸਾਡੇ ਨਾਲ ਵੀ ਹੋਈ ਆਈ ਆਪਣੇ ਕੋਲ ਵੀ ਵਲੇਲਰ ਦਾ ਫਰਮ ਫਾਰਮ ਆਈ ਲਹਿਰੇ ਵੇਗੇ ਸਾਡੇ ਨਾਲ ਚਾਰ ਪੰਜ ਵਾਰੀ ਹੋਈ ਆਈ ਅਗਲਾ ਮੁਰਗਾ ਲੈ ਕੇ ਤੇ ਬਾਅਦ ਚ ਪੈਸੇ ਦੇੰਦਿਆਂ ਨੇ ਭੱਜ ਜਾਂਦਾ ਜੀ ਤਾਂ ਕਿ ਸਾਰੇ ਕਹਿੰਦੇ ਗੱਡੀ ਵਾਲੇ ਬੰਦੇ ਆ ਨਾ ਸਾਰਾ ਦੇਖਣ ਚ ਚੱਲ ਹੋਵੇ ਕੋਈ ਚਿੱਟੇ ਵਾਲਾ ਜਾਂ ਨਸ਼ੇੜੀ ਬੰਦਾ ਹੈਗਾ ਉਹ ਲੁੱਟਮਾਰ ਕਰਦਾ ਉਹ ਹੁੰਦਾ ਨਾ ਹਾਂ ਜੀ ਹਾਂ ਜੀ ਤੇ ਹੁਣ ਬਈ ਬਾਈ ਨਾਰਾਜ਼ਨਾਮਾ ਸਾਰੀ ਗੱਲਬਾਤ ਕਲੀ ਨੇੜ ਨੇੜ ਦੀ ਹਾਂਜੀ ਹਾਂਜੀ ਠੀਕ ਹੈ ਜੀ ਹਾਂਜੀ ਤੇ ਬਾਕੀ ਹੁਣ ਪੈਸੇ ਦੇਤੇ ਨੂੰ ਬਾਈ ਹਾਂਜੀ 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 ਠੀਕ ਹੈ ਲੈ ਬਈ ਦੋਸਤੋ ਹੁਣ ਬਾਈਆਂ ਨੇ ਦੇਤੇ ਪੈਸੇ ਸਾਰੇ ਹਣਾ ਗੱਲ ਨਿਬੜ ਗਈ